ਇਸ ਵੇਲੇ ਦੀ ਖਬਰ ਤੁਹਾਨੂੰ ਕੁਰਾਲੀ ਬੱਦੀ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਕੁਰਾਲੀ ਬੱਦੀ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਦੱਸ ਦਿੰਦੇ ਹਾਂ ਇੱਕ ਕਬਾੜ ਦਾ ਭਰਿਆ ਹੋਇਆ ਟਰੱਕ ਪਲਟ ਗਿਆ। ਦੱਸਿਆ ਜਾ ਰਿਹਾ ਕਿ ਟਰੱਕ ਦੇ ਅੱਗੇ ਜਦੋਂ ਅਵਾਰਾ ਪਸ਼ੂ ਆਇਆ ਤਾਂ ਅਵਾਰਾ ਪਸ਼ੂ ਨੂੰ ਬਚਾਉਂਦੇ ਹੋਏ ਇਹ ਟਰੱਕ ਪਲਟਿਆ, ਜਿਸ ਤੋਂ ਬਾਅਦ ਕਾਫੀ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਦਾ ਹੋ ਗਿਆ ਤੇ ਡਰਾਈਵਰ ਦੇ ਵੀ ਹਲਕੀ ਫੁਲਕੀ ਸੱਟਾਂ ਲੱਗੀਆਂ ਨੇ ਤੇ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਦੱਸਿਆ ਕਿ ਇਲਾਜ ਲਈ ਭੇਜਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੁਰਾਲੀ ਬੱਦੀ ਰੋਡ ਦੀ, ਜਿੱਥੇ ਕਿ ਪੰਜਾਬ ਤੋਂ ਬੱਦੀ ਵੱਲ ਨੂੰ ਇਹ ਟਰੱਕ ਜਾ ਰਿਹਾ ਸੀ, ਤਾਂ ਕੁਰਾਲੀ ਬੱਦੀ ਰੋਡ ਦੇ ਉੱਤੇ, ਜਿੱਥੇ ਕਿ ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ, ਕਾਫੀ ਅਵਾਰਾ ਪਸ਼ੂ ਇਸ ਰੋਡ ਦੇ ਉੱਤੇ ਘੁੰਮਦੇ ਨੇ, ਜਿਨ੍ਹਾਂ ਦੇ ਕਾਰਨ ਪਹਿਲਾਂ ਵੀ ਬਹੁਤ ਵੱਡੇ ਹਾਦਸੇ ਵਾਪਰੇ ਨੇ ਤੇ ਅੱਜ ਉਸ ਸਮੇਂ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਜਦੋਂ ਟਰੱਕ ਪਲਟ ਗਿਆ। ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਬਚਾਅ ਹੋ ਗਿਆ। ਇਸ ਰੋਡ ਦੇ ਉੱਤੇ ਹਮੇਸ਼ਾ ਹੀ ਅਵਾਰਾ ਪਸ਼ੂ ਇਸ ਤਰੀਕੇ ਦੇ ਹਾਦਸਿਆਂ ਦਾ ਕਾਰਨ ਬਣਦੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਟਰੱਕ ਪਲਟਿਆ, ਉਸ ਤੋਂ ਬਾਅਦ ਟਰੱਕ ਵਾਲਿਆਂ ਨੇ ਇੱਕ ਹੋਰ ਟਰੱਕ ਬੁਲਾਇਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਉਸਦੇ ਵਿੱਚ ਸਮਾਨ ਪੂਰਾ ਭਰਿਆ ਗਿਆ। ਤਾਂ ਦੂਜਾ ਜੋ ਟਰੱਕ ਪਲਟਿਆ ਹੋਇਆ, ਇਸ ਨੂੰ ਸਿੱਧਾ ਕਰਨ ਵਾਸਤੇ ਜਿਹੜੀਆਂ ਹੁਣ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ, ਕਰੈਨ ਬੁਲਾਈ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਪੂਰਾ ਸਮਾਨ ਰੋਡ ਦੇ ਉੱਤੇ ਖਿਲਰ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਮੌਕੇ ਤੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਤੇ ਰਾਸਤੇ ਨੂੰ ਖੁਲਵਾਇਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੁਰਾਲੀ ਬੱਦੀ ਰੋਡ ਦੀਆਂ, ਜਿੱਥੇ ਕਿ ਤੁਸੀਂ ਦੇਖਿਆ ਹਮੇਸ਼ਾ ਪਹਿਲਾਂ ਵੀ ਇਸ ਤਰੀਕੇ ਦੇ ਹਾਦਸੇ ਵਾਪਰਦੇ ਰਹਿੰਦੇ ਨੇ। ਪਿਛਲੀ ਵਾਰ ਤੁਸੀਂ ਦੇਖਿਆ ਹੋਵੇਗਾ ਜਦੋਂ ਇੱਕ ਸਰੀਏ ਦਾ ਭਰਿਆ ਹੋਇਆ ਜੋ ਟਰੈਕਟਰ ਟਰਾਲੀ ਤੇ ਸਰੀਏ ਲੱਦਿਆ ਹੋਇਆ ਸੀ, ਉਹ ਵੀ ਜਿਹੜਾ ਪਲਟ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਸਰੀਆ ਜਿਹੜਾ ਰੋਡ ਦੇ ਉੱਤੇ ਖਿਲਰ ਗਿਆ ਸੀ। ਇਹ ਜ਼ਿਆਦਾਤਰ ਕੁਰਾਲੀ ਬੱਦੀ ਰੋਡ ਦੇ ਉੱਤੇ ਹੀ ਹਾਦਸੇ ਵਾਪਰਦੇ ਨੇ। ਹਾਦਸਿਆਂ ਦਾ ਕਾਰਨ ਅਵਾਰਾ ਪਸ਼ੂ ਜਾਂ ਫਿਰ ਤੇਜ਼ ਰਫ਼ਤਾਰੀ ਜਿਹੜੇ ਹਾਦਸਿਆਂ ਦਾ ਕਾਰਨ ਬਣਦੇ ਨੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਟਰੱਕ ਪੂਰਾ ਪਲਟ ਚੁੱਕਾ ਹੈ, ਤਾਂ ਕਾਫੀ ਸਮਾਨ ਜਿਹੜਾ ਖਿਲਰ ਗਿਆ, ਜੋ ਕਿ ਪੰਜਾਬ ਤੋਂ ਬੱਦੀ ਵੱਲ ਨੂੰ ਇਹ ਟਰੱਕ ਜਾ ਰਿਹਾ ਸੀ, ਜਿਸ ਦੇ ਵਿੱਚ ਕਿ ਡਰਾਈਵਰ ਦੇ ਹਲਕੀ ਫੁਲਕੀ ਸੱਟਾਂ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਡਰਾਈਵਰ ਸੱਟਾਂ ਲੱਗੀਆਂ ਨੇ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਬੜੀ ਮੁਸ਼ਕਲ ਦੇ ਨਾਲ ਤੁਸੀਂ ਦੇਖੋ ਕਿ ਡਰਾਈਵਰ ਨੇ ਆਪਣੀ ਜਾਨ ਬਚਾਈ ਹੈ। ਜਿਸ ਤਰੀਕੇ ਨਾਲ ਹਾਦਸਾ ਤਸਵੀਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਤਾਂ ਹਰੇਕ ਬੰਦਾ ਦੇਖ ਕੇ ਰੌਂਗਟੇ ਖੜੇ ਹੋ ਜਾਣਗੇ ਉਸ ਦੇ ਬੰਦੇ ਦੇ, ਕਿ ਅਗਲਾ ਸੋਚਦਾ ਕਿ ਕਿਤੇ ਨਾ ਕਿਤੇ ਕੋਈ ਬਹੁਤ ਵੱਡਾ ਜਾਨੀ ਨੁਕਸਾਨ ਵੀ ਹੋਇਆ ਹੋਵੇਗਾ, ਪਰ ਪਰਮਾਤਮਾ ਨੇ ਹੀ ਰੱਖ ਲਏ ਜੋ ਕਿ ਇਸ ਤਰੀਕੇ ਦੇ ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਜਾ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਕਿ ਕੁਰਾਲੀ ਬੱਦੀ ਰੋਡ ਤੇ ਉੱਤੇ ਜਦੋਂ ਤੁਸੀਂ ਜਾਂਦੇ ਹੋ ਤਾਂ ਹਮੇਸ਼ਾ ਆਪਣੇ ਵਹੀਕਲ ਨੂੰ ਹੌਲੀ ਚਲਾਓ, ਦੂਜੇ ਪਾਸੇ ਅਵਾਰਾ ਪਸ਼ੂਆਂ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਇਸ ਰੋਡ ਦੇ ਉੱਤੇ ਅਵਾਰਾ ਸਾਂਢ, ਅਵਾਰਾ ਪਸ਼ੂ ਹੋਰ ਵੀ ਜਿਹੜੇ ਨੇ ਲਗਾਤਾਰ ਹਾਦਸਿਆਂ ਦਾ ਕਾਰਨ ਬਣਦੇ ਨੇ। ਜਿਸ ਤਰੀਕੇ ਨੀਲ ਗਾਂ ਜਾਂ ਫਿਰ ਹੋਰ ਕਈ ਜੰਗਲਾਂ ਦੇ ਵਿੱਚੋਂ ਜਾਨਵਰ ਨਿਕਲ ਕੇ ਰੋਡਾਂ ਦੇ ਉੱਤੇ ਆ ਜਾਂਦੇ ਨੇ, ਜਿਸ ਦੇ ਕਾਰਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਕੁਰਾਲੀ ਬੱਦੀ ਰੋਡ ਦੀਆਂ ਦਿਖਾ ਰਹੇ ਹਾਂ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਤੁਸੀਂ ਵੀ ਆਪਣੇ ਕਮੈਂਟ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਮੈਸੇਜ, ਇੱਕ ਜਾਣਕਾਰੀ ਪਹੁੰਚ ਸਕੇ। ਸਾਡਾ ਮਕਸਦ ਇਹ ਹੁੰਦਾ ਕਿ ਜਿੱਥੇ ਵੀ ਕੋਈ ਇਸ ਤਰੀਕੇ ਦਾ ਹਾਦਸਿਆਂ ਵਾਲੀ ਜਗ੍ਹਾ ਹੁੰਦੀ ਹੈ ਤਾਂ ਉਸ ਜਗ੍ਹਾ ਨੂੰ ਜ਼ਰੂਰ ਲੋਕਾਂ ਦੇ ਧਿਆਨ ਦੇ ਵਿੱਚ ਲਿਆ ਦਈਏ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ ਕੁਰਾਲੀ ਬੂਥਗੜ੍ਹ ਰੋਡ ਦੇ ਉੱਤੇ ਵੀ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਿ ਦੋ ਨੌਜਵਾਨ, ਇੱਕ ਕੁੜੀ ਦੀ ਮੌਤ ਹੋ ਗਈ ਸੀ। ਤੇਜ਼ ਰਫ਼ਤਾਰੀ ਜਿਹੜੀ ਗੱਡੀ ਦੀ ਸੀ, 120 ਦੀ ਸਪੀਡ ਦੇ ਉੱਤੇ ਗੱਡੀ ਜਾ ਰਹੀ ਸੀ, ਜਿਸ ਤੋਂ ਬਾਅਦ ਜਾ ਕੇ ਉਹਦਾ ਭਿਆਨਕ ਐਕਸੀਡੈਂਟ ਹੋਇਆ। ਅਜੇ ਮੁੱਖ ਕਾਰਨਾਂ ਦਾ ਭਾਵੇਂ ਨਹੀਂ ਪਤਾ ਲੱਗਿਆ, ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਤਾਂ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ।